ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀਆਂ ਸ਼ਰਧਾਲੂਆਂ ਨਾਲ ਭਰੀਆਂ ਦੋ ਟਰਾਲੀਆਂ ਬੇਕਾਬੂ ਹੋ ਕੇ ਪਲਟ ਗਈਆਂ। ਸਥਾਨਕ ਲੋਕਾਂ ਨੇ ਟਰਾਲੀਆਂ ਵਿੱਚੋਂ ਸ਼ਰਧਾਲੂਆਂ ਨੂੰ ਬਾਹਰ ਕੱਢਿਆ, ਜਿਸ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਿਲ ਸਨ। ਕਰੀਬ ਚਾਰ ਵਜੇ ਘਟੀ ਇਸ ਦੁਰਘਟਨਾ ਦੇ ਇੱਕ ਘੰਟਾ ਗੁਜ਼ਰ ਜਾਣ ਤੇ ਵੀ ਪ੍ਰਸ਼ਾਸਨਿਕ ਅਮਲਾ ਸ਼ਹਿਰ ਦੀ ਹੱਦ ਤੇ ਹੋਏ ਇਸ ਹਾਦਸੇ ਦੇ ਬਾਅਦ ਮੌਕੇ ਤੇ ਨਹੀਂ ਪੁੱਜਿਆ। ਘਟਨਾ ਵਿੱਚ ਟਰੈਕਟਰ ਡਰਾਈਵਰ ਜ਼ਖਮੀ ਹੋਇਆ, ਜਿਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਤੇਜ਼ ਰਫ਼ਤਾਰ ਤੇ ਹੁੱਲੜਬਾਜ਼ੀ ਕਰਦਿਆਂ ਇਹ ਹਾਦਸਾ ਵਾਪਰਿਆ। ਨਵਾਂ ਸ਼ਹਿਰ ਮਾਛੀਵਾੜਾ ਮੁੱਖ ਮਾਰਗ ਤੇ ਸ਼ਹਿਰ ਤੋਂ ਕਰੀਬ ਇੱਕ ਕਿਲੋਮੀਟਰ ਪਿੱਛੇ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਹੋੜ ਵਿੱਚ ਇੱਕ ਡਰਾਈਵਰ ਤੋਂ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਟਰੈਕਟਰ ਟਰਾਲੀਆਂ ਸੜਕ ਤੋਂ ਕਰੀਬ ਅੱਠ ਤੋਂ ਦਸ ਫੁੱਟ ਥੱਲੇ ਖੇਤਾਂ ਵਿੱਚ ਜਾ ਉਤਰੀਆਂ। ਇਸ ਦੇ ਪਿੱਛੇ ਹੀ ਦੂਜੀ ਟਰਾਲੀ ਵੀ ਆਈ ਤੇ ਦਰਖਤ ਦੇ ਨਾਲ ਟਕਰਾ ਕੇ ਰੁਕ ਗਈ। ਦੋਵਾਂ ਟਰਾਲੀਆਂ ਵਿੱਚ ਲਗਭਗ ਪੰਜਾਹ ਤੋਂ ਵੱਧ ਸ਼ਰਧਾਲੂਆਂ ਵਾਲੇ ਵਾਹਨ ਹਾਦਸਾਗ੍ਰਸਤ ਹੋਣ ਕਾਰਨ ਮੌਕੇ ਤੇ ਹੀ ਕੋਹਰਾਮ ਮਚ ਗਿਆ। ਇਸ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ।
ਅ, ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਅ, ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਆ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਬਟ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਨੂੰ ਦੂਜਾ ਸੀਗਾ, ਹਾਂਜੀ।
ਲੇਡੀ ਵੀ ਸੀ ਵਿੱਚ ਸੰਗਤ?
ਹਾਂਜੀ, ਕਾਫੀ ਜ਼ਿਆਦਾ ਸੰਗਤ ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ।
ਅੱਛਾ।
ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਅਸੀਂ ਹੈਲਪ ਕੀਤੀ ਉਹਨਾਂ ਦੀ।
ਇਹ ਕੁਛ ਦੱਸਿਆ ਉਹਨਾਂ ਨੇ ਵੀ ਕਿੱਧਰ?
ਨਹੀਂ, ਉਹਨਾਂ ਨੂੰ ਦੱਸਿਆ ਨਹੀਂ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ, ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।
ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀਆਂ ਸ਼ਰਧਾਲੂਆਂ ਨਾਲ ਭਰੀਆਂ ਦੋ ਟਰਾਲੀਆਂ ਬੇਕਾਬੂ ਹੋ ਕੇ ਪਲਟ ਗਈਆਂ। ਸਥਾਨਕ ਲੋਕਾਂ ਨੇ ਟਰਾਲੀਆਂ ਵਿੱਚੋਂ ਸ਼ਰਧਾਲੂਆਂ ਨੂੰ ਬਾਹਰ ਕੱਢਿਆ, ਜਿਸ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਿਲ ਸਨ। ਕਰੀਬ ਚਾਰ ਵਜੇ ਘਟੀ ਇਸ ਦੁਰਘਟਨਾ ਦੇ ਇੱਕ ਘੰਟਾ ਗੁਜ਼ਰ ਜਾਣ ਤੇ ਵੀ ਪ੍ਰਸ਼ਾਸਨਿਕ ਅਮਲਾ ਸ਼ਹਿਰ ਦੀ ਹੱਦ ਤੇ ਹੋਏ ਇਸ ਹਾਦਸੇ ਦੇ ਬਾਅਦ ਮੌਕੇ ਤੇ ਨਹੀਂ ਪੁੱਜਿਆ। ਘਟਨਾ ਵਿੱਚ ਟਰੈਕਟਰ ਡਰਾਈਵਰ ਜ਼ਖਮੀ ਹੋਇਆ, ਜਿਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਤੇਜ਼ ਰਫ਼ਤਾਰ ਤੇ ਹੁੱਲੜਬਾਜ਼ੀ ਕਰਦਿਆਂ ਇਹ ਹਾਦਸਾ ਵਾਪਰਿਆ। ਨਵਾਂ ਸ਼ਹਿਰ ਮਾਛੀਵਾੜਾ ਮੁੱਖ ਮਾਰਗ ਤੇ ਸ਼ਹਿਰ ਤੋਂ ਕਰੀਬ ਇੱਕ ਕਿਲੋਮੀਟਰ ਪਿੱਛੇ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਹੋੜ ਵਿੱਚ ਇੱਕ ਡਰਾਈਵਰ ਤੋਂ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਟਰੈਕਟਰ ਟਰਾਲੀਆਂ ਸੜਕ ਤੋਂ ਕਰੀਬ ਅੱਠ ਤੋਂ ਦਸ ਫੁੱਟ ਥੱਲੇ ਖੇਤਾਂ ਵਿੱਚ ਜਾ ਉਤਰੀਆਂ।
ਇਸ ਦੇ ਪਿੱਛੇ ਹੀ ਦੂਜੀ ਟਰਾਲੀ ਵੀ ਆਈ ਤੇ ਦਰੱਖਤ ਦੇ ਨਾਲ ਟਕਰਾ ਕੇ ਰੁਕ ਗਈ। ਦੋਵਾਂ ਟਰਾਲੀਆਂ ਵਿੱਚ ਲਗਭਗ ਪੰਜਾਹ ਤੋਂ ਵੱਧ ਸ਼ਰਧਾਲੂਆਂ ਵਾਲੇ ਵਾਹਨ ਹਾਦਸਾਗ੍ਰਸਤ ਹੋਣ ਕਾਰਨ ਮੌਕੇ ਤੇ ਹੀ ਕੋਹਰਾਮ ਮਚ ਗਿਆ। ਇਸ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ।
ਅ, ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਅ, ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਆ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਹੁਣ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਬਟ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ, ਹਾਂਜੀ।
ਲੇਡੀ ਵੀ ਸੀ ਵਿੱਚ ਸੰਗਤ?
ਹਾਂਜੀ, ਕਾਫੀ ਜ਼ਿਆਦਾ ਸੰਗਤ ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ।
ਅੱਛਾ।
ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਅਸੀਂ ਹੈਲਪ ਕੀਤੀ ਉਹਨਾਂ ਦੀ।
ਇਹ ਕੁਛ ਦੱਸਿਆ ਉਹਨਾਂ ਨੇ ਵੀ ਕਿੱਧਰ?
ਨਹੀਂ, ਉਹਨਾਂ ਨੇ ਦੱਸਿਆ ਨਹੀਂ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ, ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।